ਪਹਿਲਾਂ ਕਿੱਥੋਂ ਪਿਛੋਕੜ?
ਪਹਿਲਾਂ ਪਿੱਛੇ ਤੋਂ ਆਏ ਜੀ।
ਹੈ?
ਪਿੱਛੇ ਤੋਂ ਆਏ।
ਕਿੱਥੋਂ ਪਿੱਛੋਂ? ਦਿੱਲੀ ਤੋਂ। ਯੂਪੀ ਦੇ ਨਹੀਂ ਤੁਸੀਂ?
ਨਹੀਂ।
ਅੱਛਾ, ਤੂੰ ਝੂਠ ਕਿਉਂ ਬੋਲਿਆ ਮੈਂ ਯੂ ਦਿੱਲੀ ਦਾ ਹੈ, ਯੂਪੀ ਦਾ ਨਹੀਂ ਹੈ?
ਪਹਿਲਾਂ ਦਿੱਲੀ ਤੋਂ ਹੋਰ ਪਿੱਛੇ।
ਤੇ ਹੋਰ ਪਿੱਛੇ ਦੱਸਣਾ ਕਾਹਦਾ ਫਿਰ ਉਹ?
एक लाख सत्तर हजार की। मेरे तो पर्ची कटती है गुरुद्वारे में एक लाख सत्तर हजार की।
ਸੁਨੀਲ ਹੈ ਖਾਲੀ।
ਸਾਡਾ ਨਾਮ ਰਾਹੁਲ ਕੁਮਾਰ ਜੀ।
ਮੇਰਾ ਭੁਵਨੇਸ਼।
ਅਰੇ ਯਾਰ।
राजू।
ਰਾਜੂ ਸਿੰਘ ਕਿ ਕੁਮਾਰ ਕੇ ਲਾਲ?
ਹਜੇ ਤਾਂ ਜੀ ਰਾਜੂ ਹੈ ਜੀ।
ਹਜੇ ਰਾਜੂ।
आप यूपी के रहने वाले हो?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਟੀਮ ਆਈ ਆ ਫੂਡ ਐਂਡ ਸੇਫਟੀ ਵਾਲਿਆਂ ਦੀ ਤੇ ਅੱਜ ਉਹ ਕਰਨਗੇ ਚੈਕਿੰਗ, ਕਿਉਂਕਿ ਪਿਛਲੇ ਦਰ- ਦਿਨਾਂ ਦੌਰਾਨ ਖਬਰਾਂ ਲਗਾਈਆਂ ਗਈਆਂ ਸੀ, ਖਬਰਾਂ ਸਾਹਮਣੇ ਆਈਆਂ ਸੀ, ਜਿਹਦੇ ਵਿੱਚ ਵੀਡੀਓ ਵੀ ਸਾਹਮਣੇ ਆਈ ਸੀ ਕਿ ਕੁਝ ਦੁਕਾਨਦਾਰਾਂ ਦੇ ਵੱਲੋਂ ਜਿਸ ਤਰ੍ਹਾਂ ਪੈਟੀਸ ਵਿੱਚੋਂ ਅ, ਗੰਦੇ ਆਲੂ, ਸੜੇ ਹੋਏ ਆਲੂ ਨਿਕਲੇ ਸੀ ਤੇ ਉਸ ਦੇ ਆਧਾਰ ਤੇ ਜਦੋਂ ਇਹ ਖਬਰਾਂ ਜਿਹੜੀਆਂ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈਆਂ, ਅ, ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਜਿਸ ਤਰ੍ਹਾਂ ਫੂਡ ਐਂਡ ਸੇਫਟੀ ਦੇ ਅਧਿਕਾਰੀ ਨੇ ਤੇ ਉਹਨਾਂ ਵੱਲੋਂ ਯਕੀਨੀ ਬਣਾਇਆ ਗਿਆ ਕਿ ਆਪਾਂ ਆਪ ਆਉਂਦੇ ਤਾਂ ਰਹਿੰਦੇ ਆ, ਪਰ ਜਦੋਂ ਆਹ ਖਬਰਾਂ ਵੇਖੀਆਂ ਤੇ ਇਸ ਤੋਂ ਬਾਅਦ ਆਪਾਂ ਯਕੀਨਨ ਆ ਕੇ ਇਹਨਾਂ ਦੇ ਸੈਂਪਲ ਭਰਾਂਗੇ, ਸੈਂਪਲਿੰਗ ਕਰਾਂਗੇ, ਜਿਹਦੇ ਤਾਂ ਚੱਲਦੇ ਅੱਜ ਫੂਡ ਐਂਡ ਸੇਫਟੀ ਅਧਿਕਾਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਏ ਤੇ ਵੱਖ-ਵੱਖ ਦੁਕਾਨਾਂ ਤੋਂ ਸੈਂਪਲ ਭਰੇ ਗਏ ਤੇ ਹੁਣ ਦੇਖਣਾ ਬਣਦਾ ਹੈ ਕਿ ਸੈਂਪਲ ਭਰਨ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਸ਼ੁਰੂਆਤ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਹੋਈ ਹੈ। ਆਪਾਂ ਅ, ਬਿਲਕੁਲ ਹਰ ਇੱਕ ਦੇ ਨਾਲ ਗੱਲ ਵੀ ਕਰਾਂਗੇ ਤੇ ਇਹ ਵੀ ਦੱਸਾਂਗੇ ਕਿ ਇਹ ਕੌਣ ਲੋਕ ਨੇ, ਇਹ ਪੰਜਾਬੀ ਨੇ ਜਾਂ ਪੰਜਾਬ ਬਾਹਰੋਂ ਆਏ ਹੋਏ ਲੋਕ ਨੇ ਜਾਂ ਜਾਂ ਠੇਕਾ ਜਿਹੜਾ ਲਿਆ ਹੋਇਆ ਕਿਹਨਾਂ ਲਿਆ ਹੋਇਆ ਹੈ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਤੇ ਆਪਾਂ ਤੁਹਾਡੇ ਤੋਂ ਇਹ ਆਸ ਕਰਦੇ ਹਾਂ ਕਿ ਘੱਟੋ ਘੱਟ ਆਪਾਂ ਇਹਨਾਂ ਤਸਵੀਰਾਂ ਨੂੰ ਬੜੀ ਗੌਰ ਦੇ ਨਾਲ ਦੇਖੀਏ ਤੇ ਜਿਸ ਤੋਂ ਬਾਅਦ ਕੁਝ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਤਸਵੀਰਾਂ ਦਿਖਾਉਣ ਦਾ ਸਾਡਾ ਮਕਸਦ ਕੀ ਆ। ਤੇ ਚਲੋ ਆਪਾਂ ਦੇਖਦੇ ਹਾਂ ਤਸਵੀਰਾਂ ਤੇ ਕੀ ਕੁਝ ਗੱਲਬਾਤ ਹੋਈ ਤੁਹਾਨੂੰ ਸੁਣਾਉਂਦੇ ਹਾਂ। ਆਓ ਚੱਲਦੇ ਹਾਂ।
ਤੇਰੀ ਕਿਹੜੀ ਹੈ? ਇੱਧਰ ਕਰੀ ਮੂੰਹ, ਕੀ ਨਾਂ ਤੇਰਾ?
मेरे तो पर्ची कटती है गुरुद्वारे में एक लाख सत्तर हजार की।
एक लाख सत्तर हजार रुपया देता तो नहीं, वो लाइसेंस नहीं ना हुआ?
लाइसेंस नहीं है, पर्ची कट रही है।
नहीं, पर्ची किस बात की कभी पूछा नहीं?
वो पता नहीं, गुरुद्वारे की तरफ से कटती है जी।
ਕੌਣ ਕੱਟਦਾ ਹੈ ਗੁਰਦੁਆਰੇ ਵਾਲਾ?
एसजीपीसी वाले।
श्रोमणी कमेटी वाले।
श्रोमणी कमेटी वाले।
ਕੌਣ ਕੱਟ ਕੇ ਜਾਂਦਾ, ਪਤਾ ਕੋਈ ਨਾਮ ਬੰਦੇ ਦਾ?
नहीं, नाम नहीं पता।
नहीं जब पर्ची कटते हुए आपसे ये नहीं पूछते भी आपका फूड सेफ्टी का लाइसेंस है कि नहीं है?
वो नहीं।
जिसका लाइसेंस है उसी को पर्ची काटनी चाहिए ना गुरुद्वारा वाला।
हम तो भी बीस बाईस साल से ऐसे ही लगा रहे हैंगे।
अच्छा।
बीस
ਤੇਰਾ ਬਣ ਗਿਆ ਹੈ, ਉਹ ਤੋਂ ਵਾਪਸ ਲੈ ਕੇ ਆਓ।
ਕੋਈ ਮੈਂ ਲੈ ਕੇ ਆਣਾ।
ਇਹਨੂੰ ਇਹਨੂੰ ਨਹੀਂ ਦੱਸਿਆ ਤੁਸੀਂ? ਸਾਰਿਆਂ ਨਾਲ ਬਣਾਓ। ਤੈਨੂੰ ਨਹੀਂ ਪਤਾ
नहीं हमें
नहीं जाएंगे, बड़ा रखा है, उठा लाएंगे।
ਹੈਂ? ਤੇਰਾ ਸਨੈਪਚੈਟ, ਫੇਸਬੁੱਕ ਦੋ ਦੇ ਤਾਂ ਬਣੇ ਨੇ ਇਹਨਾਂ ਦੇ, ਮੈਨੂੰ ਯਾਦ ਆ ਨਾਮਾਂ ਕਰਕੇ।
हाँ।
ਕਿਸੇ ਜਦੋਂ ਪਰਚੀ ਕੱਟਦੇ ਹੋ, ਤੁਹਾਨੂੰ ਪੁੱਛਿਆ ਕਦੇ ਵੀ ਲਾਇਸੈਂਸ ਬਣਾਇਆ ਜਾਂ ਨਹੀਂ, ਕਿ ਸਾਫ ਸਫਾਈ ਦਾ ਕਿੱਦਾਂ?
नहीं, एक बार जब ये साहब आए थे तब तभी क्या था, लाइसेंस अपनी अपनी बना लो।
ਨਹੀਂ, ਵੈਸੇ ਕਹਿੰਦੇ ਤੁਹਾਨੂੰ ਉਹ ਕਦੇ ਕਿ ਨਹੀਂ?
वैसे कभी कभार कह जानते हैं।
ਤੁਸੀਂ ਮੰਨਦੇ ਨਹੀਂ ਫਿਰ ਇਹ ਗੱਲ?
हाँ, वो उन्होंने नहीं की एक बार।
ਨਹੀਂ, ਜੇ ਤੁਹਾਨੂੰ ਉਹ ਕਹਿੰਦੇ, ਤੁਸੀਂ ਗੱਲ ਕਦੇ ਨਹੀਂ ਮੰਨਦੇ ਫਿਰ ਉਹਨਾਂ ਦੀ ਕਦੇ ਕਿਉਂ ਨਹੀਂ ਮੰਨਦੇ?
नहीं नहीं एक बार क्या था, अभी किए नहीं, जब ये साल नहीं किया अभी।
ਤੇ ਨਾਲੇ ਤੂੰ ਕਦੇ ਕਹੀ ਜਾਂਦਾ ਵੀ ਕਹਿੰਦੇ ਆ ਉਹ।
नहीं, जब मैं-
ਜਦ ਮੈਂ ਤੈਨੂੰ ਹੁਣ ਪੁੱਛਿਆ ਵੀ ਜੇ ਤੂੰ ਕਹਿੰਦੇ ਤੁਸੀਂ ਮੰਨਦੇ ਕਦੇ ਨਹੀਂ, ਹੁਣ ਕਹਿੰਦਾ ਉਹਨੇ ਇੱਕ ਵਾਰ ਕਿਹਾ ਤਾਂ।
जब वो अ, जो साहब आए थे तभी किया था। उसके बाद- हाँ, वही है।
ਸੱਚ ਬੋਲ ਜੋ ਜੋ ਹੈਗਾ। ਤੈਨੂੰ ਕੌਣ ਕਦੇ ਕਿਹਾ ਕਿਸੇ ਨੇ ਲਾਇਸੈਂਸ ਬਾਰੇ?
हाँ, ये जब साहब आए तभी किया।
ਇਨ- ਇਹਨਾਂ ਨੇ ਸਾਹਿਬ ਦੇ ਇਲਾਵਾ ਗੁਰਦੁਆਰੇ ਵਾਲੇ ਨੇ ਨਹੀਂ ਕਿਹਾ?
हाँ जी। नहीं किया। नहीं, कभी नहीं किया।
ਕਦੇ ਗੁਰਦੁਆਰੇ ਨੇ ਪੁੱਛਿਆ ਤੁਹਾਨੂੰ ਲਾ- ਲਾਇਸੈਂਸ ਦਾ?
गुरुद्वारा ले आंदे नहीं।
ਜਿਹੜਾ ਵੀ ਤੁਹਾਡੇ ਕਿਰਾਇਆ ਇਕੱਠਾ ਕਰਦਾ, ਉਹਨੇ ਪੁੱਛਿਆ?
उन्होंने नहीं पूछा।
ਕਿਰਾਏ ਨਾਲ ਮਤਲਬ ਹੈ ਨਾ।
हाँ जी।
मेरा नाम सुनील है।
ਸੁਨੀਲ ਹੈ? ਸੁਨੀਲ ਸਿੰਘ ਕਿਆ ਕੁਮਾਰ?
हाँ जी। हाँ जी, हाँ जी।
ਕਿਆ? ਹਾਂਜੀ ਹਾਂਜੀ, ਸੁਨੀਲ ਕੁਮਾਰ ਹੈ ਕਿ ਸਿੰਘ ਹੈ?
सुनील है खाली।
ਦਿਖਾਈ ਮੈਨੂੰ ਇਹ ਆਪਣਾ ਆਧਾਰ ਕਾਰਡ।
आधार कार्ड है नहीं मेरी।
ਕਿੱਥੇ ਹੈ? ਇੱਥੇ ਦਿੰਦੇ ਦੀ ਪਰਚੀ ਪੁਰਚੀ?
हाँ जी।
ਪਰਚੀ ਦਿੰਦੇ ਆ?
हाँ जी, हाँ जी।
ਫੂਡ ਐਂਡ ਸੇਫਟੀ ਲਾਇਸੈਂਸ ਹੈਗਾ ਹੈ? ਬਣਾਉਣਾ ਕਦੋਂ ਹੈ? ਕੀ ਖਵਾ ਰਹੇ ਆ? ਕੀ ਖਵਾ ਰਹੇ ਤੁਸੀਂ?
भेलपूरी।
ਪਰਚੀ ਕੌਣ ਖਵਾਉਂਦਾ, ਕ- ਕੱਟਦਾ ਤੁਹਾਡੀ ਪਰਚੀ? ਕੌਣ ਕੱਟਦਾ ਤੁਹਾਡੀ ਪਰਚੀ? ਕੱਟਦਾ ਕੋਈ?
हाँ जी, हाँ जी।
ਜਿਹੜਾ ਤੁਹਾਡੀ ਪਰਚੀ ਕੱਟਦਾ, ਉਹਨੇ ਤੁਹਾਨੂੰ ਕਿਹਾ ਫੂਡ ਐਂਡ ਸੇਫਟੀ ਲਾਇਸੈਂਸ ਬਾਰੇ?
अभी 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 आए ਨਵੇਂ ਨਵੇਂ, थोड़े दिन हुए ਸਾਨੂੰ।
ਕਿੰਨੇ ਦਿਨ ਹੋਏ?
बस थोड़े ही दिन हुए।
ਅੱਛਾ। ਨਹੀਂ, ਪਹਿਲਾਂ ਕਿੱਥੋਂ ਹੈ?
ਪਹਿਲਾਂ ਜਨਮ ਆਪਣਾ ਪੜ੍ਹਿਆ ਲਿਖਿਆ ਇੱਥੇ ਹੀ ਹੈ, ਅਨੰਦਪੁਰ ਸਾਹਿਬ ਜੀ।
ਅੱਛਾ, ਉਹਦਾ ਪਿਛੋਕੜ ਕਿੱਥੇ ਹੈ?
ਹਾਂਜੀ।
ਵੈਸੇ ਪਿਛੋਕੜ ਕਿੱਥੋਂ ਆ?
ਪਿੱਛੇ ਤੋਂ ਹੀ।
ਹਾਂ।
ਪਿੱਛੇ ਬਾਪੂ ਯੂਪੀ ਦੇ ਜੀ।
ਯੂਪੀ ਦੇ ਆ। ਆਹ ਤੁਹਾਡੇ ਬਾਪੂ ਜੀ ਹੈ?
ਹਾਂਜੀ ਹਾਂਜੀ।
ਉੱਪਰ ਦੇਖ ਕੇ ਬਾਪੂ ਜੀ ਮੂੰਹ ਆਪਣਾ ਦਾ। ਕੀ ਨਾਂ ਤੁਹਾਡਾ?
ਇੰਦਰਪਾਲ ਜੀ।
ਇੰਦਰਪਾਲ ਹੈ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
ਇਧਰ ਹੋ ਗਏ ਚਾਲੀ ਸਾਲ ਹੋ ਗਏ ਜੀ।
ਆਹ ਤਾਂ ਰਾਜਕੁਮਾਰ ਲਿਖਿਆ। ਤੁਹਾਡੀ ਫੋਟੋ?
ਇਹ ਮੇਰੀ ਹੈ ਜੀ।
ਰਾਜਕੁਮਾਰ।
ਮੈਂ ਤਾਂ ਸੋਨੂ ਨਾਮ ਹੈ ਮੇਰਾ ਘਰ ਦਾ ਜੀ, ਤੇ ਸਕੂਲ ਦੇ ਜਿਹੜੇ ਕਾਗਜ਼ ਪੱਤਰ ਹੈ ਰਾਜਕੁਮਾਰ।
ਰਾਜਕੁਮਾਰ, ਰਾਜਕੁਮਾਰ ਦੱਸਿਆ।
ਪੂਰਾ ਨਾਮ ਸੰਜੂ ਹੈ।
ਕਿੱਥੋਂ ਹੈ ਤੁਸੀਂ? ਅੱਛਾ, ਹੈ ਕਿੱਥੋਂ ਹੈ ਮੇਰਾ ਭਰਾ? ਮੂੰਹ ਕਰੀ ਇੱਧਰ ਨੂੰ ਮੇਰਾ ਵੀਰ, ਕਿੱਥੋਂ ਹੈ ਤੁਸੀਂ?
ਲੋਕਲ ਅਨੰਦਪੁਰ ਸਾਹਿਬ ਹੀ ਰਹਿੰਦਾ ਜੀ।
ਪਹਿਲਾਂ ਕਿੱਥੋਂ ਹੈ? ਉੱਧਰ ਪਿਛੋਕੜ?
ਯੂਪੀ ਸਾਈਡ ਤੋਂ।
ਯੂਪੀ ਤੋਂ ਹੈ।
राजू।
ਰਾਜੂ ਸਿੰਘ ਕਿ ਕੁਮਾਰ ਕੇ ਲਾਲ?
ਹਜੇ ਤਾਂ ਜੀ ਰਾਜੂ ਹੈ ਜੀ।
ਅੱਛਾ, ਹਜੇ ਰਾਜੂ।
आप यूपी के रहने वाले हो?
हाँ जी,
है ना? मजा ए, मुजानपुर।
ਹਾਂਜੀ, ਮੌਜਮਪੁਰ ਜੀ।
मौजमपुर।
ਹਾਂਜੀ ਹਾਂਜੀ।
फिर तहसील कौन सी पड़ती है?
ਇਹ ਤਹਿਸੀਲ ਪੜਦੀ ਜੀ ਬਸੋਲੀ, ਬਸੋਲੀ।
बसौली।
ਹਾਂਜੀ।
यूपी में।
ਤੁਸੀਂ ਸਾਰੇ ਆਪ
कितने साल हो गए यहाँ पे आए हुए?
ਇੱਧਰ ਹੋ ਗਏ ਜੀ ਤਿੰਨ ਚਾਰ ਸਾਲ ਹੋ ਗਏ।
तीन चार साल हो गए हैं यहाँ पे आए हुए।
हाँ।
तो पंजाबी कैसे बोल लेते हो?
ਬਸ ਏਦਾਂ ਹੀ ਰਹਿੰਦੇ ਰਹਿੰਦੇ ਸਿੱਖ ਗਏ ਜੀ।
हैं? इधर रहने सीख गए हैं?
ਹਾਂਜੀ।
ਪੂਰਾ ਨਾਮ ਬੋਲ ਜੋ ਨਾ, ਕੀ ਨਾਂ ਹੈ?
कहाँ के? कौन सा गांव है, जिला कौन सा, मतलब तहसील कौन सा है? कन्नौज। ठीक है। कितनी देर हो गई यहाँ पे आए?
बीस पच्चीस साल हो।
बीस पच्चीस साल हो गया आपको।
ਨਾਮ ਕਿਆ ਹੈ ਫੇਰ ਬੋਲੀ ਦੁਬਾਰੇ ਯਾਰ।
ਰਾਮਵਿਲਾਸ।
ਲਾਇਸੈਂਸ ਹੈਗਾ ਫੂਡ ਐਂਡ ਸੇਫਟੀ ਦਾ? ਹੈ, ਦਿਖਾਈ ਦਿਖਾਈ। ਕਿੱਥੋਂ ਆ ਵੀਰੇ ਤੁਸੀਂ?
ਵਿਕਾਸ।
ਕਿੱਥੋਂ ਆ? ਕਿੱਥੋਂ ਦੇ ਆ?
कहाँ के रहने वाले हो?
ਇੱਥੇ ਦੇ ਹੈ ਜੀ, ਅਨੰਦਪੁਰ ਦੇ।
ਪਹਿਲਾਂ ਕਿੱਥੋਂ ਆ ਪਿਛੋਕੜ?
ਪਹਿਲਾਂ ਪਿੱਛੋਂ ਤੋਂ ਆਏ ਜੀ।
ਹੈ?
ਪਿੱਛੋਂ ਤੋਂ ਆਏ।
ਕਿੱਥੋਂ ਪਿੱਛੋਂ? ਦਿੱਲੀ ਤੋਂ। ਯੂਪੀ ਦੇ ਨਹੀਂ ਤੁਸੀਂ?
ਨਹੀਂ।
ਅੱਛਾ।
ਲਾਇਸੈਂਸ ਬਣਵਾਇਆ? ਤੂੰ ਝੂਠ ਕਿਉਂ ਬੋਲਿਆ ਮੈਂ ਯੂ ਦਿੱਲੀ ਦਾ ਹੈ, ਯੂਪੀ ਦਾ ਨਹੀਂ ਹੈ?
ਪਹਿਲੇ ਦਿੱਲੀ ਦੇ ਹੋਰ ਪਿੱਛੇ।
ਤੇ ਹੋਰ ਪਿੱਛੇ ਦੱਸਣਾ ਕਾਹਦਾ ਫਿਰ ਉਹ?
ਚਰਮਪੁਰ ਤਹਿਸੀਲ ਹੈ। ਤੂੰ ਆ ਪਿਛਲੇ ਉਹਨਾਂ ਦਾ ਉਹਦਾ ਰਿਸ਼ਤੇਦਾਰ ਹੈ ਉਹ ਵਾਲਾ ਪਿੱਛੇ ਉਹਨਾਂ ਦਾ ਵੀ ਇਹੋ ਸੀਗਾ।
ਹਾਂਜੀ।
ਕਨੌਜ ਤੇਰਾ ਬਾਈ ਆ?
ਹਾਂਜੀ ਹਾਂਜੀ।
ਹਾਂ, ਸਾਰੀ ਫੈਮਿਲੀ ਯੂਪੀ ਤੋਂ ਆ ਕੇ ਇੱਥੇ ਸੈੱਟ ਹੋਈ।
ਯੂਪੀ ਦੇ ਆ ਗਏ ਯਾਰ, ਝੂਠ ਨਾ ਨਾ ਬੋਲੋ ਵੀ ਮੈਂ ਯੂਪੀ ਦਾ ਨਹੀਂ ਹੈ, ਮੈਂ ਦਿੱਲੀ ਦਾ।
ਦਿੱਲੀ ਤੋਂ।
ਸ਼ਰੇਆਮ ਹੀ ਝੂਠ ਬੋਲੀ ਜਾਂਦੇ ਤੁਸੀਂ। ਕਿੱਥੋਂ ਆ ਤੁਸੀਂ ਭਾਜੀ?
ਮੇਰਾ ਜੀ ਜਨਮ ਰੋਪੜ ਦਾ ਜੀ।
ਅੱਛਾ, ਪਹਿਲਾਂ ਕਿੱਥੇ ਆ ਪਿਛੋਕੜ ਤੁਹਾਡਾ?
ਪਿਛੋਕੜ ਬੰਗਾਲ ਦਾ।
ਬੰਗਾਲ ਦਾ, ਅੱਛਾ।
ਹੈਗਾ ਲਾਇਸੈਂਸ?
ਲਾਇਸੈਂਸ ਹੈਗਾ ਹੈ?
ਲਾਇਸੈਂਸ ਹੈਗਾ ਜੀ।
ਹੱਥ ਲਿਬੜੇ ਹੋਏ ਤੇਰੇ, ਦਸਤਾਨੇ ਹੈਗੇ ਆ?
ਗਲਵਸ ਹੈਗੇ ਭਾਜੀ।
ਗਲਵਜ਼ ਪਾ ਕੇ ਰੱਖਿਆ ਕਰੋ ਯਾਰ।
ਭਾਜੀ, ਬਾਥਰੂਮ ਤੋਂ ਆਏ ਨਾ ਮੈਂ ਹੁਣ ਮਤਲਬ।
ਬਾਹਰ ਜਾ ਕੇ ਧੋ ਕੇ ਪਾ ਲਾ।
ਇਹ ਰਬੜ ਹੈ ਜੀ।
ਇਹ ਤਸਵੀਰਾਂ ਹੈਰਾਨ ਕਰਨ ਵਾਲੀਆਂ ਤੇ ਪਰੇਸ਼ਾਨ ਕਰਨ ਵਾਲੀਆਂ ਨੇ, ਕਿਉਂਕਿ ਬਿਲਕੁਲ ਸਿੱਖੀ ਸਰੂਪ ਦੇ ਵਿੱਚ ਇਹ ਲੋਕ ਜਿਹੜੇ ਨੇ ਇਹ ਪ੍ਰਵਾਸੀ ਨੇ ਤੇ ਬਿਲਕੁਲ ਇਹਨਾਂ ਨੂੰ ਵੇਖ ਕੇ ਕਿਤੇ ਨਾ ਕਿਤੇ ਭੁਲੇਖਾ ਪੈਂਦਾ ਹੈ ਕਿ ਇਹ ਸ਼ਾਇਦ ਪੰਜਾਬੀ ਨੌਜਵਾਨ ਨੇ। ਕਈਆਂ ਦੇ ਇਹਦੀਆਂ ਵੀਡੀਓ ਬਣਾ ਕੇ ਚਲਾਉਂਦੇ ਨੇ ਕਿ ਪੰਜਾਬੀ ਕੰਮ ਕਰ ਰਹੇ ਨੇ। ਅਰੇ ਹੋਰ ਸੁਣੋ ਕੀ ਕੁਝ ਦੱਸ ਰਹੇ ਨੇ, ਕਿੱਥੋਂ ਕਿੱਥੋਂ ਨੇ, ਉਹ ਵੀ ਸੁਣਾਉਂਦੇ ਤੁਹਾਨੂੰ।
ਤੁਹਾਡਾ
ਕਿੱਥੇ
ਮਾਲਕ ਕੌਣ ਹੈ?
ਲੋਕਲ ਤਾਂ ਹੈ, ਮਤਲਬ ਕੌਣ ਹੈ ਲੋਕਲ, ਤੁਹਾਡਾ ਨਾਮ ਦੱਸੋ ਨਾ।
ਰਮੇਸ਼ ਕੁਮਾਰ।
ਹਾਂ।
ਰਮੇਸ਼ ਕੁਮਾਰ ਜੀ।
ਫੋਨ ਕਰੋ ਤਾਂ ਬੁਲਾਓ ਉਹਨੂੰ।
ਤੁਹਾਡਾ ਨਾਂ ਕੀ ਹੈ?
ਸਾਡਾ ਨਾਮ ਰਾਹੁਲ ਕੁਮਾਰ ਜੀ।
ਰਾਹੁਲ ਕੁਮਾਰ ਯਾਦਵ।
ਬੁਲਾ ਰਾਹੁਲ।
ਪਿੱਛੇ ਇੱਥੇ ਨਾ ਉਹ ਨਿਕਲੀ ਆ, ਖੱਟਾ ਦੁੱਧ ਨਿਕਲਿਆ ਸੀ। ਕਿਹਦੇ ਕੋਲ ਨਿਕਲਿਆ ਸੀ ਉਹ ਦੁੱਧ? ਦੀ ਕੰਪਲੇਂਟ ਆਈ ਸੀ ਥੋੜੇ ਦਿਨ ਪਹਿਲਾਂ, ਵੀਡੀਓ ਆਈ ਸੀ ਉਹਦੀ।
ਇਹ ਕਿੱਥੋਂ ਦਾ, ਲੁਧਿਆਣੇ ਤੋਂ?
ਆ ਕੁਲਫੀ ਪੈਣੀ ਸਾਹਿਬ, ਪੈਣੀ ਸਾਹਿਬ,
ਭੈਣੀ ਸਾਹਿਬ ਤੋਂ।
ਭੈਣੀ ਸਾਹਿਬ ਤੋਂ।
ਵੀਰੇ, ਕੀ ਨਾਂ ਹੈ?
ਮੇਰਾ ਭੁਵਨੇਸ਼।
ਕਿੱਥੋਂ ਆ ਤੁਸੀਂ?
ਲੋਕਲ ਹੈ, ਅਨੰਦਪੁਰ ਸਾਹਿਬ ਤੋਂ।
ਪਿਛੋਕੜ ਕਿੱਥੋਂ ਦਾ ਵੀਰੇ?
ਅਨੰਦਪੁਰ ਸਾਹਿਬ।
ਪਹਿਲਾਂ ਫਾਦਰ ਸਾਹਿਬ?
ਜਨਮ ਮੇਰਾ ਅਨੰਦਪੁਰ ਸਾਹਿਬ ਦਾ ਭਾਜੀ, ਇੱਥੇ ਪੜਿਆ।
ਫਾਦਰ ਸਾਹਿਬ?
ਹਾਂਜੀ।
ਫਾਦਰ ਸਾਹਿਬ?
ਗੁਲਫਾਮ ਜੀ।
ਉਹ ਕਿੱਥੋਂ ਦੇ ਆ?
ਇਹਦਾ ਖਾਲੀ ਬੇਟੀ।
ਉਹ ਕਿੱਥੋਂ ਦੇ ਆ ਮੇਰਾ ਭਰਾ?
ਕਿਹਦੇ ਜੀ?
ਫਾਦਰ ਸਾਹਿਬ।
ਉਹ ਮੇਰੇ ਯੂਪੀ ਦੇ।
ਸਾਰੇ ਸਰ ਕੰਮ ਕਰਨੇ ਵਾਲੇ ਹੀ, ਅਸੀਂ ਵੀ ਕੰਮ।
ਤੈਨੂੰ ਪਤਾ ਨਹੀਂ ਉਹਦੀ ਉਮਰ ਵੀ ਘੱਟ ਹੈ, ਤੂੰ ਸਤਾਰਾਂ ਸਾਲ ਦਾ ਮੁੰਡਾ ਰੱਖਿਆ ਹੋਇਆ ਕੰਮ ਤੇ।
ਹੁਣ ਸਰ ਮੈਂ ਜ਼ੁਕਾਮ ਕਰਕੇ ਜੋ ਹੈ ਨਾ, ਤਾਂ ਕਰਕੇ ਮੈਂ ਬੈਠਾ।
ਫਿਰ ਨਿਆਣੇ ਥੋੜਾ ਰੱਖ ਲੂੰਗੇ ਜ਼ੁਕਾਮ ਕਰਕੇ ਤੁਸੀਂ।
ਅੰਡਰੇਜ ਆ। ਸੱਤ ਲੱਖ ਤੇਰੀ ਦੁਕਾਨ ਦਾ? ਸਾਢੇ ਸੱਤ ਲੱਖ ਗੁਰਦੁਆਰੇ ਵਾਲੇ ਲੈਂਦੇ ਜਿੰਨਾ ਕੋ ਉਹ ਦੋ ਲੱਖ ਅਹ, ਗੋਲ ਗੱਪੇ ਵਾਲਾ।
ਸੱਤ ਕਰੋੜ ਕੋਈ ਦਾ ਠੇਕਾ ਚਲੇ ਹੁਆ ਭਾਜੀ।
ਉੱਚੀ ਬੋਲ ਵੀ ਨਾ ਭਰਾ।
ਅੱਛਾ, ਇਹ ਵੀ ਉਹੀ? ਹਾਂਜੀ।
ਸਾਰੇ ਭਾਜੀ।
ਅੱਛਾ ਜੀ। ਕੁਮਾਰ, ਆਪਣਾ ਆਧਾਰ ਕਾਰਡ ਦਿਓ।
ਜਿੰਨੇ ਲੈ ਸਾਰੇ ਹੀ ਆ, ਸਾਰੇ।
ਸੈਂਪਲ ਲੱਗੇ ਲੈਣ ਤੁਹਾਡਾ ਆਧਾਰ ਕਾਰਡ ਦਿਓ।
ਫੋਨ ਚ
ਕੰਮ ਆ।
ਇਹ ਜਗ੍ਹਾ ਨੂੰ ਮਿਲਦਾ ਲਾਇਸੈਂਸ, ਤੁਹਾਨੂੰ ਨਹੀਂ ਮਿਲਦਾ।
ਅਲੱਗ ਬਣੂਗਾ।
ਹੁਣ ਜਿਹਦਾ
ਜੈਸਵਾਲ ਕੋਲਡ ਡਰਿੰਕ ਦਾ ਅਲੱਗ ਲੱਗੂਗਾ ਤੁਹਾਡਾ, ਠੀਕ ਹੈ?
ਪਰਮਾਈਸਿਸ ਨੂੰ ਮਿਲਦਾ।
ਉਹ ਹੁਣ ਆਨੇ ਵਾਲਾ ਹੈ ਸਰ, ਪੈਣੀ ਸਾਹਿਬ ਦਾ ਜਿਹੜਾ ਹੈ ਨਾ, ਉਹਨੂੰ ਇਸ ਮਹੀਨੇ ਤੇ ਆਊਗਾ।
ਕੀ ਆ ਭੈਣੀ?
ਸਾਹਿਬ
ਕਟਾਣੀ ਕਲਾ ਉਹ ਬਣਾ ਕੇ ਦੂਗਾ ਨਾ ਸਟੂਲ ਉਹਨਾਂ ਦਾ ਹੀ ਹੈ, ਲੁਧਿਆਣੇ ਵਾਲੇ ਦਾ।
ਯਾਰ ਸਾਨੂੰ ਨਹੀਂ ਪਤਾ ਕਿਹਦਾ ਕਿਹਦਾ ਨਹੀਂ, ਕੋਈ ਕਾਗਜ਼ ਦਿਖਾ ਕਿਹਦਾ ਹੈ।
ਬਹੁਤ
ਆਪਾਂ ਤਾਂ ਤੇਰਾ ਨਹੀਂ ਤਾਂ ਤੇਰਾ ਲਿਖਾਂਗੇ। ਭੈਣੀ ਸਾਹਿਬ ਦਾ ਕਿੱਥੇ ਹੈ ਪਤਾ ਨਹੀਂ ਕਾਗਜ਼ ਕਾਗਜ਼ ਮੰਗਾਓ ਤੋਂ ਭੈਣੀ ਸਾਹਿਬ ਵਾਲੇ ਤੋਂ ਵੀ ਮੈਂ ਉਰੇ ਕੰਮ ਕਰਦਾ ਹਾਂ।
ਭੈਣੀ ਸਾਹਿਬ ਦਾ ਤਾਂ ਕੋਈ ਤੁਹਾਡੇ ਕੋਲ ਨਹੀਂ ਨਾ ਉਹਦਾ ਨਾਮ। ਤੂੰ ਆਪਣਾ ਤਾਂ ਲਿਖਾ ਪਹਿਲੋਂ, ਆਪਣਾ ਆਧਾਰ ਕਾਰਡ ਦੇ ਜਿਹੜਾ ਤੈਨੂੰ ਗੱਲ
ਉਹਦੇ ਨਾਲ ਗੱਲ ਕਰਾਉਣੀ ਤਾਂ ਉਹਨੂੰ ਦੱਸੀ ਵੀ ਸੈਂਪਲ ਲੱਗੇ ਲੈਣ।
ਆਇਆ ਨਾ, ਉਹ ਕਹੀ ਦੁੱਧ ਵਾਲੀਆਂ ਬੋਤਲਾਂ ਲੈ।
ਕਿਸ਼ਨਪਾਲ।
ਇਹ ਤੁਹਾਡੀ ਦੁਕਾਨ ਹੈ ਜੀ?
हाँ जी।
ਤੁਹਾਡੇ ਕੋਲੇ ਇੱਕ ਕੇਸ ਆਇਆ ਸੀ ਤੁਹਾਡੀ ਦੁਕਾਨ ਤੋਂ, ਇੱਕ ਸੜੀ ਹੋਈ ਪੈਟੀ ਮਿਲੀ ਸੀ ਬੱਚੇ ਨੂੰ। ਉਹ ਤੁਹਾਡੀ ਦੁਕਾਨ ਤੇ ਵੀ ਅਸੀਂ ਵੀਡੀਓ ਸਾਡੇ ਕੋਲ ਹੈਗੀ ਆ।
भाजी आगे आसे आगे फिर आगे मुंडे को आगे डांटा था, आगे आसे आगे भाई आगे कही आगे वापस कर लो आगे।
ਤੁਸੀਂ ਆਪ ਬਣਾਉਂਦੇ ਜੀ ਇਹ?
नहीं भाई, आगे तीन दुकानें हैं, तीन दुकानों से माल आना है।
ਕਿੱਥੋਂ ਲੈ ਕੇ ਆਉਂਦੇ? ਤਿੰਨਾਂ ਦੁਕਾਨਾਂ ਨਾਮ ਕੀ ਕੀ ਹੈ, ਆਪਾਂ ਉੱਥੋਂ ਵੀ ਚੈੱਕ ਕਰਾਈਏ।
को, कोहली की दुकान है, हाँ, लटावा की दुकान है, पाली की यहाँ से
ਹਾਂਜੀ। ਹਾਂਜੀ। ਤੀਜੀ ਕਿਹੜੀ ਹੈ?
हाँ जी।
ਤੀਜੀ ਦੁਕਾਨ ਕਿਹੜੀ ਹੈ? ਇਹਦਾ ਦੋ ਹੋਈਆਂ।
तीन तीन यहाँ की पाली की दुकान है, एक लटावा, एक कोहली।
ਪਾਲੀ ਕੀ। ਹਾਂਜੀ। ਠੀਕ ਹੈ ਜੀ। ਤੇ ਤੁਸੀਂ ਇੱਥੇ ਜਿਹੜਾ ਸਮਾਨ ਵੇਚ ਰਹੇ, ਇਹ ਬਾਕੀ ਸਮਾਨ ਤੁਸੀਂ ਆਪ ਬਣਾਉਂਦੇ ਪੈਟੀਆਂ ਤੋਂ ਇਲਾਵਾ?
हाँ जी। नहीं नहीं, वो सारे पीछे ही ਆਂਦਾ।
ਇਹ ਕਿੱਥੋਂ ਆਉਂਦਾ? ਅਸਲੀ ਮਾਲਕ ਕੌਣ ਹੈ ਦੁਕਾਨ ਦਾ?
हम्म
ਅਸਲੀ ਮਾਲਕ ਕੌਣ ਹੈ ਦੁਕਾਨ ਦਾ? ਦੁਕਾਨ ਕਿਹਦੇ ਨਾਮ ਤੇ ਹੈ? ਠੇਕਾ ਕਿਹਦੇ ਨਾਮ ਤੇ ਹੈ?
ਕੁਲਵੰਤ।
ਅਨੰਦਪੁਰ ਸਾਹਿਬ ਦੇ ਵਿੱਚ ਆਏ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਅੱਜ ਅਸੀਂ ਅਨੰਦਪੁਰ ਸਾਹਿਬ 'ਚ ਆਏ ਸੀਗੇ। ਕੁਛ ਆਪਣੇ ਲੋਕਲ ਐਨ ਜੀ ਓ ਵੱਲੋਂ ਅਤੇ ਕੁਛ ਆਪਣੇ ਮੋਹਤਬਾਰ ਲੋਕਾਂ ਵੱਲੋਂ ਇੱਥੇ ਸਰਵੇ ਕੀਤਾ ਗਿਆ ਸੀਗਾ। ਉਹਨਾਂ ਸਾਨੂੰ ਥਰੂ ਸੋਸ਼ਲ ਮੀਡੀਆ ਇਹ ਦਿੱਤਾ ਦੱਸਿਆ ਸੀਗਾ ਵੀ ਇੱਥੇ ਅਨੰਦਪੁਰ ਦੇ ਵਿੱਚ ਇੱਕ ਵਾਰ ਤੁਸੀਂ ਆ ਕੇ ਚੈਕਿੰਗ ਕਰੋ ਸਾਰਾ। ਅਸੀਂ ਵੈਸੇ ਕਰਦੇ ਰਹਿੰਦੇ, ਪਰ ਉਹਨਾਂ ਦੇ ਕਹਿਣ 'ਤੇ ਅੱਜ ਸਪੈਸ਼ਲ ਕੈਂਪੇਨ ਕੀਤੀ। ਸਾਡੇ ਐਫ ਐਸ ਓ ਸਾਹਿਬ ਨਾਲ ਦਿਨੇਸ਼ ਜੀ, ਇਹ ਤੁਹਾਨੂੰ ਦੱਸਦੇ ਅਸੀਂ ਕੀ ਕੀ ਕਾਰਵਾਈ ਕੀਤੀ ਅੱਜ।
ਅਨੰਦਪੁਰ ਸਾਹਿਬ ਆਏ ਤੇ ਸੈਂਪਲਿੰਗ ਵਗੈਰਾ ਵੀ ਕੀਤੀ ਜਾਂ ਕੀ ਕੀ ਆਪਾਂ ਦੇਖਿਆ, ਕੀ ਕੀ ਕਮੀਆਂ ਜਿਹੜੀਆਂ ਪਾਈਆਂ ਤੁਸੀਂ?
ਹਾਂਜੀ, ਅੱਜ ਅਸੀਂ ਆਏ ਸੀਗੇ ਜੀ ਤਾਂ ਆਪਾਂ ਇੱਥੇ ਚੈਕਿੰਗ ਕੀਤੀ ਆ। ਇੱਕ ਦੁਕਾਨ ਦਾ ਸਾਨੂੰ ਥੋੜ੍ਹਾ ਇਸ਼ੂ ਸੀਗਾ ਜਿਹੜਾ ਸਾਨੂੰ ਪਤਾ ਲੱਗਾ ਸੀਗਾ, ਉੱਥੋਂ ਆਪਾਂ ਸੈਂਪਲਿੰਗ ਕੀਤੀ ਹੈ, ਦੋ ਸੈਂਪਲ ਲਏ ਉਹਨਾਂ ਦੇ ਜੀ। ਅਤੇ ਇਸ ਤੋਂ ਇਲਾਵਾ ਬਾਕੀ ਗੁਰਦੁਆਰਾ ਸਾਹਿਬ ਦੇ ਲਾਗੇ ਏਰੀਏ ਦੇ ਵਿੱਚ ਭਾਈ ਬਚਿੱਤਰ ਸਿੰਘ ਸਰਾਂ ਦੇ ਨੇੜੇ ਇੱਥੇ ਜੂਸ ਵਗੈਰਾ ਦਾ ਜਾਂ ਹੋਰ ਇੱਥੇ ਕਾਫੀ ਰੇਹੜੀਆਂ ਸੀਗੀਆਂ, ਉਹਨਾਂ ਦੀ ਚੈਕਿੰਗ ਕੀਤੀ ਜੀ। ਮੋਸਟਲੀ ਸਾਨੂੰ ਉਹਨਾਂ ਦੇ ਲਾਇਸੈਂਸ ਜਿਹੜੇ ਸੀ ਉਹਨਾਂ ਦੇ ਬਣੇ ਹੋਏ ਮਿਲੇ ਅਤੇ ਇੱਕ ਅੱਧੇ ਬੰਦੇ ਦੇ ਕੋਲ ਨਹੀਂ ਸੀਗਾ ਤਾਂ ਉਹਨਾਂ ਨੂੰ ਅਸੀਂ ਕਿਹਾ ਕਿ ਬਣਾਓ ਆਪਣਾ। ਅਤੇ ਇਸ ਤੋਂ ਇਲਾਵਾ ਇੱਕ ਕੁਲਫੀ ਦਾ ਸਾਨੂੰ ਇੱਕ ਰੇਹੜੀ ਸੀ ਭੈਣੀ ਸਾਹਿਬ ਵਾਲਿਆਂ ਦੀ, ਤਾਂ ਉਹਦੇ ਵਿੱਚ ਅਸੀਂ ਸੈਂਪਲਿੰਗ ਕੀਤੀ ਹੈ ਜੀ। ਉੱਥੇ ਮਿਲਕ ਬਦਾਮ ਸਾਨੂੰ ਥੋੜ੍ਹਾ ਜਿਹਾ ਸ਼ੱਕੀ ਲੱਗਾ ਤਾਂ ਅਸੀਂ ਉਹਦਾ ਸੈਂਪਲ ਲਿਆ ਜੀ। ਹਾਂਜੀ,
ਤੇ ਇਸ ਤੋਂ ਇਲਾਵਾ ਅ, ਕੀ ਹਦਾਇਤਾਂ ਕੀ ਦਿੱਤੀਆਂ ਇਹਨਾਂ ਨੇ?
ਹਦਾਇਤਾਂ ਇਹਨਾਂ ਨੂੰ ਇਹੀ ਦਿੱਤੀਆਂ ਨੇ ਜੀ ਕਿ ਆਪਾਂ ਬੜੇ ਪਵਿੱਤਰ ਜਗ੍ਹਾ 'ਤੇ ਬੈਠੇ ਹਾਂ, ਬੜੀ ਇਤਿਹਾਸਿਕ ਜਗ੍ਹਾ ਆ ਅਤੇ ਤੁਸੀਂ ਇਹਦੀ ਮਤਲਬ ਵੈਲਿਊਜ਼ ਨੂੰ ਮੇਨਟੇਨ ਕਰੋ ਕਿ ਵੀ ਇੱਥੇ ਆਪਣਾ ਸਾਫ਼ ਸਫਾਈ ਦਾ ਖਿਆਲ ਰੱਖੋ। ਵਰਲਡ ਆਲ ਓਵਰ ਵਰਲਡ ਤੋਂ ਸਾਡੇ ਕੋਲ ਟੂਰਿਸਟ ਆਉਂਦੇ ਨੇ, ਤਾਂ ਪੰਜਾਬ ਦੀ ਛਵੀ ਜਿਹੜੀ ਵਧੀਆ ਰਹੇ। ਆਪਣੇ ਗਲਵਜ਼ ਪਾ ਕੇ, ਟੋਪੀ ਵਗੈਰਾ ਜੋ ਵੀ ਇਹਨਾਂ ਨੂੰ ਅਸੀਂ ਦੱਸਿਆ, ਸਾਫ਼ ਸਫਾਈ ਦਾ ਖਿਆਲ ਰੱਖੋ, ਸਮਾਨ ਜਿਹੜਾ ਹੈ ਵਧੀਆ ਕੁਆਲਿਟੀ ਦਾ ਹੋਵੇ। ਇਹ ਚੀਜ਼ਾਂ ਦੇ ਬਾਰੇ ਬੇਸਿਕ ਇਹਨਾਂ ਨੂੰ ਜਿਹੜੀ ਛੋਟੀ ਛੋਟੀਆਂ ਗੱਲਾਂ ਹੁੰਦੀਆਂ, ਉਹਦੇ ਬਾਰੇ ਥੋੜ੍ਹੀ ਜਿਹੀ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ ਜੀ।
ਸਰ, ਜੇ ਇਸ ਤੋਂ ਬਾਅਦ ਇਹਨਾਂ ਕੋਲੇ ਕੋਈ ਕਮੀ ਪਾਈ ਗਈ ਤਾਂ ਕਿਹੋ ਜਿਹਾ ਚਲਾਨ ਹੋ ਸਕਦਾ ਇਹਨਾਂ ਦਾ ਜਾਂ ਕੀ ਕਾਰਵਾਈ ਹੋ ਸਕਦੀ?
ਚਲਾਨ ਇਹਨਾਂ ਦਾ ਮਟੌਰ ਸਾਹਿਬ ਇੱਦਾਂ ਹੈ ਕਿ ਸਾਫ਼ ਸਫਾਈ ਦੇ ਉੱਤੇ ਅਸੀਂ ਅਨਹਾਈਜੀਨਿਕ ਚਲਾਨ ਇਹਨਾਂ ਦਾ ਕੱਟ ਸਕਦੇ ਹਾਂ ਜੇ ਨਹੀਂ ਰੱਖਣਗੇ। ਜੇ ਉਸ ਲੈਵਲ ਦੀ ਇਹਨਾਂ ਨੇ ਗੰਦ ਜਾਂ ਜਿੱਦਾਂ ਲਾਈਏ ਕਿ ਸਫਾਈ ਨਹੀਂ ਰੱਖੀ ਜਾਂ ਆਪਣੇ ਕਾਨੂੰਨਾਂ ਦੇ ਧੱਜੇ ਉਡਾ ਰਹੇ ਹੋਏ, ਤਾਂ ਫਿਰ ਉਸ ਹਿਸਾਬ ਨਾਲ ਅਸੀਂ ਬਣਦੀ ਕਾਰਵਾਈ ਕਰਾਂਗੇ ਜੀ। ਬਾਕੀ ਇਹ ਜਿਹੜੇ ਸੈਂਪਲ ਲਏ ਨੇ, ਇਹਨਾਂ ਦੀ ਰਿਪੋਰਟ ਆਉਣ ਤੇ ਜੇ ਉਹਨੂੰ ਫੇਲ ਆਉਂਦੇ ਨੇ ਤਾਂ ਉਸ ਦੇ ਹਿਸਾਬ ਨਾਲ ਬਣਦੀ ਕਾਰਵਾਈ ਅਸੀਂ ਇਹਨਾਂ ਤੇ ਕਰਾਂਗੇ ਜੀ।
ਤਾਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਫੂਡ ਐਂਡ ਸੇਫਟੀ the team ਆਈ ਤੇ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਜਿਹੜੀਆਂ ਕਮੀਆਂ ਉਹਨਾਂ ਵੱਲੋਂ ਪਾਈ ਦੇਖੀਆਂ ਗਈਆਂ ਜਾਂ ਕਮੀਆਂ ਪਾਈਆਂ ਗਈਆਂ ਤਾਂ ਉਹਨਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਤੇ ਉਹਦੇ ਨਾਲ ਨਾਲ ਲਾਇਸੈਂਸਾਂ ਦੀ ਚੈਕਿੰਗ ਵੀ ਹੋਈ ਤੇ ਕਾਫੀ ਹੱਦ ਤੱਕ ਲਾਇਸੈਂਸ ਸੀਗੇ ਵੀ ਤੇ ਕਿੰਨਾ ਕੋਲ ਤਾਂ ਇਹ ਵੀ ਨਹੀਂ ਪਤਾ ਸੀ ਕਿ ਲਾਇਸੈਂਸ ਬਣਾਉਣੇ ਹੁੰਦੇ ਆ। ਤੇ ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਤੋਂ ਦੋ ਦੁਕਾਨਾਂ ਦੇ ਸੈਂਪਲਿੰਗ ਜਿਹੜੀ ਕੀਤੀ ਗਈ ਹੈ, ਸੈਂਪਲ ਹੀ ਭਰੇ ਗਏ। ਤੇ ਇੱਥੇ ਹੈਰਾਨੀ ਦੀ ਗੱਲ ਇਹ ਆ ਸਾਹਮਣੇ ਜਦੋਂ ਆਈ ਕਿ ਦੇਖਣ ਨੂੰ ਜਿਹੜੇ ਸਾਫ਼ ਸੂਰਤ ਲੱਗਦੇ ਸੀ ਨਾ, ਪਗੜੀਆਂ ਬੰਨੀਆਂ ਹੋਈਆਂ ਸੀ, ਜਿਹਨਾਂ ਨੂੰ ਮੈਂ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ ਤਾਂ ਉਹਨਾਂ ਦੇ ਨਾਮ ਜਦੋਂ ਦੇਖੇ ਗਏ ਕਿਸੇ ਦਾ ਕੁਮਾਰ ਸੀਗਾ, ਕਿਸੇ ਦਾ ਕੁਛ ਸੀਗਾ, ਤਾਂ ਜਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇਹ ਯੂਪੀ ਦੇ ਨਾਲ ਸੰਬੰਧਿਤ ਸੀ। ਸਾਡਾ ਇੱਥੇ ਇਹ ਇਹ ਰੌਲਾ ਨਹੀਂ ਹੈਗਾ ਕਿ ਇਹ ਯੂਪੀ ਦੇ ਜਾਂ ਬਿਹਾਰ ਦੇ, ਇਹ ਰੌਲਾ ਨਹੀਂ ਹੈਗਾ। ਗੱਲ ਇਹ ਹੈ ਕਿ ਇਹਨਾਂ ਨੇ ਬਿਲਕੁਲ ਜਿਸ ਤਰ੍ਹਾਂ ਆਪਣੇ ਸਾਬਤ ਸੂਰਤ ਬਣੇ ਹੋਏ ਸੀ, ਸਿੱਖੀ ਸਰੂਪ ਦੇ ਵਿੱਚ ਸੀਗੇ। ਤੋ ਉਹਨਾਂ ਤੋਂ ਬਾਅਦ ਜਦੋਂ ਗੱਲ ਕੀਤੀ ਗਈ, ਲਾਇਸੈਂਸ ਚੈੱਕ ਕੀਤੇ ਗਏ ਤਾਂ ਉਹਨਾਂ ਦੇ ਉੱਤੇ ਨਾਮ ਪੜ੍ਹ ਕੇ ਸਾਨੂੰ ਪਤਾ ਲੱਗਿਆ ਕਿ ਇਹ ਯੂਪੀ ਬਿਹਾਰ ਤੋਂ ਆ। ਪਰ ਕਿਤੇ ਨਾ ਕਿਤੇ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਚੈਕਿੰਗ ਕਾਫੀ ਹੱਦ ਤੱਕ ਜਿਹੜੀ ਹੈ ਲਾਇਸੈਂਸ ਖਾਸ ਕਰਕੇ ਪੁੱਛੇ ਗਏ ਨੇ, ਲਾਇਸੈਂਸ ਕਾਫੀ ਹੱਦ ਤੱਕ ਇਹਨਾਂ ਕੋਲ ਸੀਗੇ, ਪਰ ਜ਼ਿਆਦਾਤਰ ਅਜਿਹੇ ਵੀ ਸੀਗੇ ਜਿਨ੍ਹਾਂ ਨੇ ਜਿਹੜੇ ਇਹ ਗੱਲ ਕਹਿ ਕੇ ਪੱਲਾ ਝਾੜਦੇ ਹੋਏ ਦਿਖਾਈ ਦਿੱਤੇ ਕਿ ਆਪਾਂ ਤਾਂ ਨਵੇਂ ਆਏ ਆ, ਨਵੀਂ ਬਣਾਈ ਆ, ਤੇ ਕੁਝ ਕੈਮਰੇ ਮੂਹਰੇ ਨਹੀਂ ਆਏ ਕਿ ਜੇਕਰ ਸਾਨੂੰ ਕੈਮਰੇ ਦੇ ਉੱਤੇ ਲੈ ਕੇ ਆਏ ਤਾਂ ਸਾਡੀਆਂ ਦੁਕਾਨਾਂ ਜਿਹੜੀਆਂ ਉਹ ਚੱਕ ਹੋ ਜਾਣੀਆਂ। ਤੇ ਪਰ ਵੱਡਾ ਸਵਾਲ ਇੱਥੇ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਦੇ ਉੱਤੇ ਆਖਰਕਾਰ ਹੋ ਕੀ ਰਿਹਾ, ਕਿ ਇਸ ਦੇ ਉੱਤੇ ਨਜ਼ਰ ਹੈਗੀ ਕਿਸੇ ਦੀ ਜਾਂ ਪਤਾ ਹੈ ਕਿਸੇ ਨੂੰ ਕਿ ਇੱਥੇ ਕੌਣ ਕਿਸ ਤਰ੍ਹਾਂ ਕੰਮ ਕਰ ਰਿਹਾ। ਤੇ ਕੁਝ ਕੁ ਬੰਦਿਆਂ ਦਾ ਤਾਂ ਇਹ ਵੀ ਜਦੋਂ ਪੁੱਛਿਆ ਕਿ ਜਦੋਂ ਤੁਸੀਂ ਜਿਸ ਠੇਕੇਦਾਰ ਤੋਂ ਜਾਂ ਕਿਸੇ ਤੋਂ ਵੀ ਇੱਥੇ ਦੁਕਾਨ ਲਾਉਣ ਦੇ ਲਈ ਜਗ੍ਹਾ ਲੈਂਦੇ ਹੋ, ਜੇ ਖਾਣ ਦੀ ਚੀਜ਼ ਲਾਉਣ ਦੀ ਜਗ੍ਹਾ ਲੈਂਦੇ ਹੋ, ਕਿ ਉਹਨਾਂ ਵੱਲੋਂ ਪੁੱਛਿਆ ਜਾਂਦਾ ਤੁਹਾਨੂੰ ਤੁਹਾਡੇ ਕੋਲ ਲਾਇਸੈਂਸ ਹੈਗਾ? ਤਾਂ ਉਹਨਾਂ ਨੇ ਸਾਫ਼ ਨਾ ਦਿੱਤੀ ਕਿ ਸਾਨੂੰ ਬਿਲਕੁਲ ਕੋਈ ਪੁੱਛਦਾ ਨਹੀਂ ਹੈਗਾ ਕਿ ਲਾਇਸੈਂਸ ਹੈ ਜਾਂ ਨਹੀਂ, ਸਿਰਫ ਪੈਸੇ ਦੇ ਨਾਲ ਮਤਲਬ ਹੁੰਦਾ, ਪੈਸਾ ਆਪਾਂ ਦਿੰਦੇ ਹਾਂ ਤੇ ਆਪਾਂ ਜੋ ਦਿਲ ਕਰਦਾ ਉਹ ਕੰਮ ਕਰਦੇ ਹਾਂ। ਆਪਣੇ ਸਹਿਯੋਗੀ ਜੋਤੀ ਅਨੰਦਪੁਰ ਦੇ ਨਾਲ ਭਗਵੰਤ ਸਿੰਘ ਮਟੋਰ, ਸ਼੍ਰੀ ਅਨੰਦਪੁਰ ਸਾਹਿਬ।